ਸਕਲ ਜੋਗ ਕੇ ਕੀਏ ਵਿਧਾਨਾ। ਯੋਗ ਦੇ ਸਾਰੇ ਢੰਗ ਲਕਸ਼ਮਣ ਨੇ ਵੀ ਕੀਤੇ। ਲਕਸ਼ਮਣ ਤਜੇ ਤੈਸ ਹੀ ਪ੍ਰਾਨਾ। ਲਕਸ਼ਮਣ ਨੇ ਵੀ ਉਸੇ ਤਰ੍ਹਾਂ ਹੀ ਪ੍ਰਾਣ ਤਿਆਗ ਦਿੱਤੇ। ਬ੍ਰਹਮ ਰੰਧ੍ਰ ਲਵ ਅਰ ਫੁਨ ਫੂਟਾ। ਫਿਰ ਸ਼ਤਰੂਘਨ ਲਵ ਅਰ ਦਾ ਬ੍ਰਹਮ ਰੰਧ੍ਰ ਫਟ ਗਿਆ। ਪ੍ਰਭ ਚਰਨਨ ਧਰ ਪ੍ਰਾਨ ਨਿਖੂਟਾ। ਅਤੇ ਸ਼੍ਰੀ ਰਾਮ ਦੇ ਚਰਨਾਂ ਵਿੱਚ ਪ੍ਰਾਣਾਂ ਨੂੰ ਖਤਮ ਕਰ ਦਿੱਤਾ। ਲਵ ਕੁਸ ਦੋਊ ਤਹਾਂ ਚੱਲ ਗਏ। ਲਵ ਅਤੇ ਕੁਸ਼ ਦੋਵੇਂ ਉੱਥੇ ਚਲੇ ਗਏ। ਰਘੁਵਰ ਸੀਆ ਇਹ ਜਰਾਵਤ ਪਏ। ਅਤੇ ਸ਼੍ਰੀ ਰਾਮ ਅਤੇ ਸੀਤਾ ਦਾ ਦਾਹ ਸੰਸਕਾਰ ਕੀਤਾ। ਅਰ ਪਿਤ ਭਰਾਤ ਤਿਹੂੰ ਕਹਿ ਦਹਾ। ਅਤੇ ਪਿਤਾ ਦੇ ਤਿੰਨਾਂ ਭਰਾਵਾਂ ਦਾ ਸੰਸਕਾਰ ਕੀਤਾ। ਰਾਜ ਛਤਰ ਲਵ ਕੇ ਸਿਰ ਰਹਾ। ਲਵ ਦੇ ਸਿਰ ਤੇ ਰਾਜ ਛਤਰ ਝੁੱਲਣ ਲੱਗਿਆ। ਤਿਹੁਨ ਕੀ ਇਸਤਰੀ ਤਹ ਆਈ। ਤਿੰਨਾਂ ਦੀਆਂ ਇਸਤਰੀਆਂ ਉੱਥੇ ਆ ਗਈਆਂ। ਸੰਗ ਸਤੀ ਹੋਇ ਸਵਰਗ ਸਿਧਾਈ। ਅਤੇ ਪਤਨੀਆਂ ਨਾਲ ਸਤੀ ਹੋ ਕੇ ਸਵਰਗ ਨੂੰ ਚਲੀਆਂ ਗਈਆਂ। ਲਵ ਸਿਰ ਧਰਾ ਰਾਜ ਕਾ ਸਾਜਾ। ਲਵ ਦੇ ਸਿਰ ਉੱਤੇ ਕੋਸ਼ਲ ਦੇਸ਼ ਦਾ ਰਾਜ ਸਾਜ ਧਰਿਆ ਗਿਆ। ਤਿਹੁਨ ਤਿਹੂੰ ਕੁੰਟ ਕੀ ਰਾਜਾ। ਤਿੰਨਾਂ ਭਰਾਵਾਂ ਦੀ ਸੰਤਾਨ ਨੇ ਤਿੰਨਾਂ ਕੁੰਟਾਂ ਵਿੱਚ ਰਾਜ ਕੀਤਾ। ਉੱਤਰ ਦੇਸ ਆਪ ਕੁਸ ਲੀਆ। ਉੱਤਰ ਦੇਸ਼ ਦਾ ਰਾਜ ਆਪ ਕੁਸ਼ ਨੇ ਲਿਆ। ਭਰਤ ਪੁੱਤਰ ਕਹਿ ਪੂਰਬ ਦੀਆ। ਪੂਰਬ ਦੇਸ਼ ਦਾ ਰਾਜ ਭਰਤ ਦੇ ਪੁੱਤਰ ਨੂੰ ਦੇ ਦਿੱਤਾ। ਦਛਣ ਦੀਨ ਲਛਣ ਕੇ ਬਾਲਾ। ਦੱਖਣ ਦੇਸ਼ ਦਾ ਰਾਜ ਲਕਸ਼ਮਣ ਦੇ ਪੁੱਤਰਾਂ ਨੂੰ ਦਿੱਤਾ। ਪੱਛਮ ਸ਼ਤਰੂਘਨ ਸੁਤ ਬੈਠਾਲਾ। ਅਤੇ ਪੱਛਮ ਦੇਸ਼ ਦੇ ਰਾਜ ਤਖਤ ਉੱਤੇ ਸ਼ਤਰੂਘਨ ਦੇ ਪੁੱਤਰਾਂ ਨੂੰ ਬਿਠਾਇਆ। ਦੋਹਰਾ। ਰਾਮ ਕਥਾ ਜੁਗ ਜੁਗ ਅਟਲ, ਸਭ ਕੋਈ ਭਾਖਤ ਨੇਤ। ਸ਼੍ਰੀ ਰਾਮ ਦੀ ਕਥਾ ਯੁਗਾਂ ਯੁਗਾਂ ਵਿੱਚ ਅਟਲ ਹੈ। ਉਸ ਕਥਾ ਨੂੰ ਸਭ ਕੋਈ ਸਦੀਵੀ ਕਹਿੰਦਾ ਹੈ। ਸੁਰਗ ਬਾਸ ਰਘੁਬਰ ਕਰਾ, ਸਗਰੀ ਪੁਰੀ ਸਮੇਤ। ਸ਼੍ਰੀ ਰਾਮ ਨੇ ਸਾਰੀ ਨਗਰੀ ਸਹਿਤ ਸਵਰਗ ਵਿੱਚ ਨਿਵਾਸ ਕੀਤਾ। ਇਤ ਰਾਮ ਭਿਰਾਤ ਤ੍ਰਿਯਨ ਸਹਿਤ ਸਵਰਗ ਗਏ, ਅਰ ਸਗਰੀ ਪੁਰੀ ਸਹਿਤ ਸਵਰਗ ਗਏ, ਧਿਆਏ ਸਮਾਪਤਮ। ਇੱਥੇ ਰਾਮ ਭਰਾਤ ਇਸਤਰੀਆਂ ਸਹਿਤ ਸਵਰਗ ਗਏ ਅਤੇ ਰਾਮ ਸਗਰੀ ਪੁਰੀ ਸਹਿਤ ਸਵਰਗ ਗਏ, ਅਧਿਆਏ ਦੀ ਸਮਾਪਤੀ। ਚੌਪਈ। ਜੋ ਇਹ ਕਥਾ ਸੁਨੈ ਅਰ ਗਾਵੈ।
ਜੇ ਕੋਈ ਇਸ ਰਾਮ ਕਥਾ ਨੂੰ ਸੁਣੇਗਾ ਅਤੇ ਪੜ੍ਹੇਗਾ, ਦੁਖ ਪਾਪ ਤਹ ਨਿਕਟ ਨਾ ਆਵੈ। ਦੁੱਖ ਅਤੇ ਪਾਪ ਉਸ ਦੇ ਨੇੜੇ ਨਹੀਂ ਆਣਗੇ। ਬਿਸ਼ਨ ਭਗਤ ਕੀ ਇਹ ਫਲ ਹੋਈ। ਵਿਸ਼ਨੂੰ ਭਗਤੀ ਕਰਨ ਦਾ ਇਹੀ ਫਲ ਪ੍ਰਾਪਤ ਹੋਵੇਗਾ। ਆਦ ਬਿਆਦ ਛੁਐ ਸਕੈ ਨਾ ਕੋਈ। ਕਿ ਕੋਈ ਆਦ ਜਾਂ ਬਿਆਦ ਉਸ ਭਗਤ ਨੂੰ ਛੋਹ ਵੀ ਨਹੀਂ ਸਕੇਗੀ। ਸੰਮਤ ਸਤਰਹ ਸਹਸ ਪਚਾਵਨ। ਸੰਮਤ ਸਤਾਰਾਂ ਸੌ ਪਚਵੰਜਾ ਦੀ। ਹਾੜ ਵਦੀ ਪ੍ਰਿਥਮੈ ਸੁਖ ਦਾਵਨ। ਸੁਖਦਾਇਕ ਹਾੜ ਵਦੀ ਏਕਮ ਨੂੰ। ਤਵੈ ਪ੍ਰਸਾਦ ਕਰ ਗ੍ਰੰਥ ਸੁਧਾਰਾ। ਤੇਰੀ ਕਿਰਪਾ ਨਾਲ ਗ੍ਰੰਥ ਪੂਰਾ ਕੀਤਾ ਹੈ। ਭੂਲ ਪਰੀ ਲਹੋ ਲੇਹੋ ਸੁਧਾਰਾ। ਜਿੱਥੇ ਕੋਈ ਭੁੱਲ ਹੋਈ ਵੇਖੋ ਤਾਂ ਉਸ ਨੂੰ ਸੋਧ ਲਵੋ। ਦੋਹਰਾ। ਨੇਤਰ ਤੁੰਗ ਕੇ ਚਰਨ ਤਰ ਸਤ ਦਰਵ ਤੀਰ ਤਰੰਗ। ਨੈਣਾ ਦੇਵੀ ਪਰਬਤ ਦੇ ਪੈਰਾਂ ਹੇਠ ਲਹਿਰਾਂ ਵਾਲੀ ਸਤਲੁਜ ਨਦੀ ਦੇ ਕੰਢੇ ਉੱਤੇ ਅਨੰਦਪੁਰ ਵਿੱਚ। ਸ੍ਰੀ ਭਗਵਤ ਪੂਰਨ ਕੀਓ ਰਘੁਬਰ ਕਥਾ ਪ੍ਰਸੰਗ। ਸ਼੍ਰੀ ਭਗਵਾਨ ਨੇ ਮਿਹਰ ਕਰਕੇ ਸ਼੍ਰੀ ਰਾਮ ਦਾ ਕਥਾ ਪ੍ਰਸੰਗ ਪੂਰਾ ਕੀਤਾ। ਸਾਧ ਅਸਾਧ ਜਾਣੋ ਨਹੀਂ, ਬਾਦ ਸੁਬਾਦ ਵਿਵਾਦ। ਮੈਂ ਚੰਗੇ ਮਾੜੇ ਅਤੇ ਵਾਦ ਵਿਵਾਦ ਅਤੇ ਸਵਾਦ ਨੂੰ ਵੀ ਨਹੀਂ ਜਾਣਦਾ। ਗ੍ਰੰਥ ਸਕਲ ਪੂਰਨ ਕੀਓ ਭਗਵਤ ਕਿਰਪਾ ਪ੍ਰਸਾਦ। ਬਸ ਸ਼੍ਰੀ ਭਗਵਾਨ ਦੀ ਕਿਰਪਾ ਅਤੇ ਮਿਹਰ ਕਰਕੇ ਹੀ ਸਾਰਾ ਗ੍ਰੰਥ ਪੂਰਾ ਕੀਤਾ ਹੈ। ਸਵਈਆ। ਪਾਏ ਗਏ ਜਬ ਤੇ ਤੁਮਰੇ, ਤਬ ਤੇ ਕੋ ਆਖ ਤਰੇ ਨਹੀਂ ਆਨਿਓ। ਜਦੋਂ ਤੋਂ ਤੁਹਾਡੇ ਚਰਨ ਫੜੇ ਹਨ, ਤਦੋਂ ਤੋਂ ਮੈਂ ਹੋਰ ਕਿਸੇ ਨੂੰ ਅੱਖਾਂ ਹੇਠਾਂ ਨਹੀਂ ਲਿਆਉਂਦਾ। ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੈ ਮਤ ਏਕ ਨਾ ਮਾਨਿਓ। ਰਾਮ ਰਹੀਮ ਪੁਰਾਨ ਅਤੇ ਕੁਰਾਨ ਨੇ ਅਨੇਕਾਂ ਮਤ ਕਹੇ ਹਨ, ਪਰ ਮੈਂ ਕਿਸੇ ਇੱਕ ਨੂੰ ਵੀ ਨਹੀਂ ਮੰਨਦਾ। ਸਿਮਰਤ ਸ਼ਾਸਤਰ ਵੇਦ ਸਭੈ ਬਹੁ ਭੇਦ ਕਹੈ ਹਮ ਏਕ ਨਾ ਜਾਣਿਓ। ਸਿਮਰਤੀਆਂ ਸ਼ਾਸਤਰ ਅਤੇ ਵੇਦ ਬਹੁਤ ਸਾਰੇ ਭੇਦ ਦੱਸਦੇ ਹਨ, ਪਰ ਮੈਂ ਇੱਕ ਵੀ ਨਹੀਂ ਜਾਣਿਆ। ਸ੍ਰੀ ਅਸਪਾਨ ਕਿਰਪਾ ਤੁਮਰੀ ਕਰ, ਮੈਂ ਨਾ ਕਹਿਓ ਸਭ ਤੋਹੇ ਬਖਾਨਿਓ। ਹੇ ਅਕਾਲ ਪੁਰਖ, ਤੇਰੀ ਕਿਰਪਾ ਕਰਕੇ ਗ੍ਰੰਥ ਸਿਰਜਿਆ ਜਾ ਸਕਿਆ ਹੈ। ਇਹ ਮੈਂ ਨਹੀਂ ਕਿਹਾ, ਸਾਰਾ ਤੁਸੀਂ ਹੀ ਕਥਨ ਕੀਤਾ ਹੈ। ਦੋਹਰਾ। ਸਗਲ ਦੁਆਰ ਕੋ ਛਾੜ ਕੈ ਗਹਿਓ ਤੁਹਾਰੋ ਦੁਆਰ। ਸਾਰੇ ਦਰਾਂ ਨੂੰ ਛੱਡ ਕੇ ਤੁਹਾਡਾ ਦਰ ਫੜਿਆ ਹੈ। ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ।
ਤੁਹਾਨੂੰ ਬਾਂਹ ਫੜੇ ਦੀ ਲਾਜ ਹੈ, ਗੋਬਿੰਦ ਤੁਹਾਡਾ ਦਾਸ ਹੈ। ਇਤ ਸ਼੍ਰੀ ਰਮਾਇਣ ਸਮਾਪਤਮ ਸਤ ਸੁਭਮ ਸਤ। ਇੱਥੇ ਸ਼੍ਰੀ ਬਚਿੱਤਰ ਨਾਟਕ ਗ੍ਰੰਥ ਦੇ ਰਾਮਾਇਣ ਦੀ ਸਮਾਪਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।